ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਪਾਨ ਅਤੇ ਦੱਖਣੀ ਕੋਰੀਆ ਦੇ 10 ਦਿਨਾਂ ਦੇ ਦੌਰੇ ਤੋਂ ਵਾਪਸ ਪਰਤਣ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਆਪਣੀ ਸਰਕਾਰੀ ਰਿਹਾਇਸ਼ ਤੇ ਪ੍ਰੈਸ ਕਾਨਫਰੰਸ ਕਰਦੇ ਨਜ਼ਰ ਆਏ। ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਦੌਰਾਨ ਵਿਰੋਧੀ ਧਿਰ, ਖਾਸ ਤੌਰ ਤੇ ਕਾਂਗਰਸ ਤੇ ਚੁਟਕੀ ਲਈ, ਜੋ ਕਥਿਤ ਤੌਰ ਤੇ ਅਹੁਦਿਆਂ ਦੇ ਰੇਟ ਤੈਅ ਕਰਨ ਦੀ ਗੱਲ ਆਖ ਰਹੇ ਸਨ। ਉਹਨਾਂ ਕਿਹਾ ਕਿ ਜਿੱਥੇ ਉਹ ਪੰਜਾਬ ਦੇ ਵਿੱਚ ਨਿਵੇਸ਼ ਲਿਆਉਣ ਅਤੇ ਨੌਜਵਾਨਾਂ ਲਈ ਰੋਜ਼ਗਾਰ ਪੈਦਾ ਕਰਨ ਬਾਰੇ ਸੋਚ ਰਹੇ ਨੇ, ਉੱਥੇ ਹੀ ਵਿਰੋਧੀ ਧਿਰ ਕੌਂਸਲਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਕੁਰਸੀਆਂ ਦੇ ਰੇਟ ਦੱਸ ਰਹੀ ਹੈ। ਮਾਨ ਨੇ ਕਿਹਾ ਕਿ ਉਹਨਾਂ ਦੀ ਸੋਚ ਹੈ, ਜਦੋਂ ਕਿ ਉਹ ਖੁਦ ਪੰਜਾਬ ਦੇ ਕਿਸਾਨਾਂ ਅਤੇ ਵਪਾਰੀਆਂ ਦੇ ਕਬਜ਼ੇ ਅਤੇ ਬਿਜਲੀ ਦੇ ਬਿੱਲ ਮਾਫ ਕਰਨ ਬਾਰੇ ਗੱਲ ਕਰ ਰਹੇ ਨੇ। ਉਹਨਾਂ ਨੇ ਇਸ ਸਭ ਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ ਛੱਡਦਿਆਂ ਪ੍ਰੈਸ ਕਾਨਫਰੰਸ ਦੇ ਅੰਤ ਵਿੱਚ ਕਬੀਰ ਦਾ ਇੱਕ ਦੋਹਾ ਵੀ ਸੁਣਾਇਆ ਅਤੇ ਪ੍ਰੈਸ ਕਾਨਫਰੰਸ ਖਤਮ ਕਰ ਦਿੱਤੀ। ਮੁੱਖ ਮੰਤਰੀ ਨੇ ਜਾਪਾਨ ਅਤੇ ਦੱਖਣੀ ਕੋਰੀਆ ਦੇ ਦੌਰੇ ਦੌਰਾਨ ਹੋਏ ਪ੍ਰੋਗਰਾਮਾਂ ਤੇ ਸਮਝੌਤਿਆਂ ਦੇ ਬਾਰੇ ਜਾਣਕਾਰੀ ਵੀ ਸਾਂਝੀ ਕੀਤੀ। ਇਸ ਦੌਰੇ ਦਾ ਮੁੱਖ ਟੀਚਾ ਪੰਜਾਬ ਦੇ ਵਿੱਚ ਨਿਵੇਸ਼ ਵਧਾਉਣਾ ਸੀ। ਉਹਨਾਂ ਦੱਸਿਆ ਕਿ ਵੱਡੀ ਗਿਣਤੀ ਵਿੱਚ ਕੰਪਨੀਆਂ ਮੋਹਾਲੀ ਦੇ ਵਿੱਚ ਨਿਵੇਸ਼ ਕਰਨ ਲਈ ਤਿਆਰ ਨੇ, ਖਾਸ ਕਰਕੇ IT ਹੱਬ ਦੇ ਵਿਕਾਸ ਵਿੱਚ ਅਤੇ ਖੋਜ ਤੇ ਵਿਕਾਸ ਕੇਂਦਰ ਸਥਾਪਿਤ ਕਰਨ ਦੇ ਵਿੱਚ ਦਿਲਚਸਪੀ ਵਿਖਾਈ ਗਈ।
ਇਹ ਤਾਂ ਅਨਲਿਮਟਿਡ ਹੈ ਜੀ ਨੌਕਰੀ। ਤਾਂ ਹੁਣ ਤੱਕ ਆਪਾਂ 4.5 ਲੱਖ ਤੋਂ ਉੱਪਰ ਨੌਕਰੀਆਂ ਪੈਦਾ ਹੋ ਚੁੱਕੀਆਂ ਨੇ ਇੱਥੇ। ਮਤਲਬ ਲਗਭਗ 1.5 ਲੱਖ ਕਰੋੜ ਜਿਹੜਾ ਆ ਗਿਆ ਉਹ ਇਸ ਟੈਨਿਓਰ ਦੇ ਵਿੱਚ। ਜਿਵੇਂ ਟਾਟਾ ਸਟੀਲ ਹੈ, ਉਹ ਸਾਈਕਲ ਵੈਲੀ 'ਚ, ਸਨਾਤਨ ਟੈਕਸਟਾਈਲ ਹੈ, ਮਹਿੰਦਰਾ ਹੈ, ਹੈ ਨਾ, ਬਰਵੀਓ ਹੈ ਤੇ ਫਰੈਡਨਬਰਗ ਹੈ, ਜਿੰਨੀਆਂ ਨਵੀਆਂ ਕੰਪਨੀਆਂ, ਰਾਇਲ ਡੀ ਹਾਊਸ ਹੈ ਜਿਹੜੇ ਕੈਟਲ ਫੀਡ ਬਣਾਉਂਦੇ ਆ, ਡੱਚ ਕੰਪਨੀ ਹੈ। ਤੇ ਉਹਦੇ 'ਚ ਬਹੁਤ ਸਾਰੀਆਂ ਨੌਕਰੀਆਂ। ਨੌਕਰੀਆਂ ਦਾ ਦੇਖੋ, ਜੇ 1.5 ਲੱਖ ਕਰੋੜ ਦੇ ਨਾਲ 4.5 ਲੱਖ ਨੌਕਰੀ ਮਿਲ ਸਕਦੀ ਹੈ, ਸਾਡੇ ਕੋਲ ਹੋਰ ਪੈਸੇ, ਮਤਲਬ ਕੰਪਨੀਆਂ ਆ ਗਈਆਂ, ਹੋਰ ਨੌਕਰੀਆਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਜਿਵੇਂ ਹੁਣ ਬਰਬੀਓ ਕੰਪਨੀ ਹੈ, ਤੁਸੀਂ ਜਾ ਕੇ ਆਇਓ ਕਦੇ, ਇਹ ਪਟਾਲ ਕਲਾਂ ਹੈ ਲਹਿਰੇ ਗਾਗੇ ਕੋਲ, ਲਹਿਰੇ ਗਾਗੇ ਕੋਲ। ਮੇਰੇ ਨਾਲ ਦੋ ਤਿੰਨ ਮੁੰਡੇ ਇੱਧਰਲੇ ਇਲਾਕੇ ਦੇ ਗਨਮੈਨ ਨੇ, ਉਹ ਕਹਿੰਦੇ ਸਾਡੇ 20-20 ਹਜ਼ਾਰ ਰੁਪਇਆ ਉਹ ਟਰੈਕਟਰ ਦੇ ਡਰਾਈਵਰ ਨੂੰ ਦਿੰਦੇ ਜੀ, ਨਾਲੇ ਟਰੈਕਟਰ ਦਾ ਕਿਰਾਇਆ ਅਲੱਗ ਦਿੰਦੇ ਆ ਉਹਨੂੰ, ਵੀ ਜਿਹੜਾ ਟਰੈਕਟਰ ਲੱਗਿਆ ਹੋਇਆ ਪਰਾਲੀ ਲੈ ਕੇ ਆਉਣ ਤੇ ਜਾਂ ਕੋਈ ਵੀ ਟਰਾਂਸਪੋਰਟੇਸ਼ਨ ਵਾਸਤੇ 20-20 ਹਜ਼ਾਰ ਰੁਪਈਆ। ਉਹ ਕਹਿੰਦੇ ਸ਼ਾਮ ਨੂੰ ਘਰੇ ਆ ਜਾਂਦੇ ਨੇ ਤੇ ਉੱਥੇ ਨਾ ਕੋਈ ਪੋਲੂਸ਼ਨ ਹੈ, ਨਾ ਕੋਈ ਉੱਥੇ ਖੜਕਾ ਹੁੰਦਾ। ਤੇ ਉਹ ਕਹਿੰਦੇ 50,000 ਏਕੜ ਦੇ ਵਿੱਚ ਪਰਾਲੀ ਨਹੀਂ ਫੂਕਣ ਦਿੰਦੇ ਉਹ। ਸਿਰਫ 50,000 ਤਾਂ ਫਿਰ ਇੱਕ ਵਿਧਾਨ ਸਭਾ ਹਲਕਾ ਵੀ ਨਹੀਂ ਹੋਇਆ, 50,000 ਤਾਂ 50 ਪਿੰਡਾਂ ਦਾ ਹੀ ਹੋ ਗਿਆ ਸਮਝ ਲਓ। ਜੇ ਇਸ ਤਰ੍ਹਾਂ ਦਾ ਸਾਡੇ ਕੋਲੇ ਇਨਫਰਾਸਟ੍ਰਕਚਰ, ਇਹਨਾਂ ਕੋਲ ਵੱਡੀਆਂ ਨੇ, ਜਾਪਾਨ ਵਾਲਿਆਂ ਕੋਲ ਵੱਡੀਆਂ ਟੈਕਨੋਲੋਜੀ ਨੇ ਲੇਟੈਸਟ। ਅਸੀਂ ਕਿਹਾ ਤੁਸੀਂ ਆ ਜਾਓ, ਸਾਡੇ ਕੋਲ ਤਾਂ ਪਰਾਲੀ ਤਾਂ ਮੁੱਕਣੀ ਨਹੀਂ ਸਾਡੇ ਕੋਲ। ਜਦੋਂ ਅਸੀਂ ਚੌਲ ਪੈਦਾ ਕਰਦੇ ਨਾਲ ਪਰਾਲੀ ਪੈਦਾ ਹੁੰਦੀ ਹੈ। ਨਹੀਂ, ਅਸੀਂ ਉਹਨਾਂ ਜੋ ਯੂਨੀਵਰਸਿਟੀ ਦਾ ਦੱਸਿਆ ਤੇ ਅਸੀਂ ਉਹਨੂੰ ਦੱਸਿਆ ਵੀ ਆਹ ਸਾਡੇ ਕੋਲੇ ਇਸ ਕਿਸਮ ਦੀ ਲੇਬਰ ਹੈ, ਤੁਸੀਂ ਦੱਸ ਦਿਓ ਸਾਨੂੰ ਤੁਹਾਨੂੰ ਕਿਸ ਕਿਸਮ ਦਾ ਟੈਲੈਂਟ ਚਾਹੀਦਾ, ਅਸੀਂ ਉਹ ਸਕਿਲਡ ਕਰਕੇ ਦੇ ਦਾਂਗੇ। ਪੰਜਾਬੀ ਹਾਰਡ ਵਰਕਰ ਨੇ, ਪੰਜਾਬੀ ਬਹੁਤ ਮਿਹਨਤੀ ਨੇ। ਉਹ ਕਹਿੰਦੇ ਲੈਂਗੁਏਜ, ਅਸੀਂ ਕਿਹਾ ਵੀ ਅਸੀਂ ਦੱਸ ਦਾਂਗੇ ਜਾ ਕੇ ਭਾਈ ਜਾਪਾਨੀ ਤੇ ਕੋਰੀਅਨ ਲੈਂਗੁਏਜ ਆ। ਤੁਸੀਂ ਦੇਖਿਆ ਮੁੰਡਾ ਸਰਦਾਰ ਜਿਹੜਾ ਉਹ ਕੋਰੀਅਨ ਦੇ ਵਿੱਚ ਜਿਹੜਾ ਟਰਾਂਸਲੇਟਰ ਬਣਿਆ ਹੋਇਆ ਉੱਥੇ। ਸੋ ਪੰਜਾਬੀ ਜਿਹੜੇ ਕੰਮ ਨੂੰ ਪੈ ਜਾਣ ਫਿਰ ਉਹ ਤਾਂ ਫਿਰ ਕੰਪਲੀਟ ਕਰਕੇ ਮੁੜਦੇ ਆ। ਲੈਂਗੁਏਜ ਚਾਹੀਦੀ ਹੈ ਸਭ ਤੋਂ ਪਹਿਲਾਂ, ਲੈਂਗੁਏਜ। ਸਕਿੱਲ ਦੀ ਕੋਈ ਪ੍ਰੋਬਲਮ ਨਹੀਂ, ਲੈਂਗੁਏਜ ਬਾਰੇ ਅਸੀਂ ਕਰ ਰਹੇ ਹਾਂ। ਅਸੀਂ ਦੇਖੋ ਇਸ ਵਕਤ ਪ੍ਰੈਫਰਡ ਲੈਂਗੁਏਜ ਜਿਹੜੀ ਹੈ ਸਾਡੇ ਸਟੂਡੈਂਟਸ ਦੀ ਫਰੈਂਚ ਹੈ ਜਾਂ ਸਪੈਨਿਸ਼ ਹੈ, ਕਿਉਂਕਿ ਕੈਨੇਡਾ ਅਮਰੀਕਾ ਚੱਲਦੀਆਂ ਨੇ। ਅਸੀਂ ਹੁਣ ਥੋੜ੍ਹਾ ਜਿਹਾ ਇੱਧਰਲੀ ਦੁਨੀਆ ਬਾਰੇ ਵੀ ਸੋਚਾਂਗੇ, ਅਸੀਂ ਉਹਨਾਂ ਨੂੰ ਆਪਸ਼ਨ ਦੇਵਾਂਗੇ, ਜੈਪਨੀਜ਼ ਲੈ ਲਓ, ਜਰਮਨ ਲੈਂਗੁਏਜ ਵਾਸਤੇ ਵੀ ਬਹੁਤ ਸਾਰਾ ਇੰਡੀਆ ਦਾ ਤੇ ਜਾਪਾਨ ਦਾ ਇੱਕ ਐਗਰੀਮੈਂਟ ਹੋਇਆ, 10 ਟ੍ਰਿਲੀਅਨ ਡਾਲਰ ਦਾ ਆਪਸ ਦੇ ਵਿੱਚ ਟ੍ਰੇਡ ਕਰਨਾ 10 ਸਾਲਾਂ 'ਚ। ਉਹਦੇ ਵਿੱਚ ਸਭ ਤੋਂ ਵੱਡਾ ਰੋਲ ਪੰਜਾਬ ਨਿਭਾ ਸਕਦਾ ਜੀ। ਸਾਨੂੰ ਇੰਡੀਅਨ ਐਮਬੈਸਡਰ ਨੇ ਵੀ ਦੱਸਿਆ ਵੀ ਅਸੀਂ ਉਸੇ ਦੇ ਅੰਡਰ ਕਰ ਰਹੇ ਹਾਂ ਵੀ ਅਸੀਂ ਉਹ ਪੂਰਾ ਕਰਨਾ। ਸੋ ਅਸੀਂ ਉਹਨਾਂ ਨੂੰ ਵਰਕ ਫੋਰਸ ਵੀ ਦੇ ਸਕਦੇ ਹਾਂ ਜੇ ਕੋਈ ਜਾਣਾ ਚਾਹੁੰਦੇ ਆ ਜਾਪਾਨ 'ਚ ਜਾਂ ਕੋਰੀਆ ਜਾ ਕੇ ਕੰਮ ਕਰਨਾ ਚਾਹੁੰਦੇ ਆ। ਤਾਂ ਇਸ ਕਰਕੇ ਸਾਡੇ ਬੱਚੇ ਜਿਹੜੇ ਐਕਸਪਰਟ ਹੋ ਜਾਣਗੇ ਉੱਥੇ, ਉੱਥੇ ਵੀ ਕੰਪਨੀਆਂ ਖੋਲ੍ਹੀ ਬੈਠੇ ਆ ਆਪਣੇ ਲੋਕ 30 30 35 35 ਸਾਲ ਪਹਿਲਾਂ ਜਾ ਕੇ। ਸੋ ਇਸ ਕੰਮ 'ਚ ਤਾਂ ਪੰਜਾਬੀ ਜਿਹੜੇ ਨੇ ਉਹ ਕਦੇ ਵੀ ਮਾਰ ਨਹੀਂ ਖਾਂਦੇ ਤੇ ਪੂਰੀ ਦੁਨੀਆ 'ਚ ਪੰਜਾਬੀ ਨੇ ਔਰ ਸਕਸੈਸਫੁਲ ਪੰਜਾਬੀ ਨੇ, ਵੱਡੀਆਂ ਵੱਡੀਆਂ ਕੰਪਨੀਆਂ ਦੇ ਮਾਲਕ ਪੰਜਾਬੀ ਨੇ, ਵੱਡੀਆਂ ਵੱਡੀਆਂ ਕੰਪਨੀਆਂ ਦੇ CEO Punjabi ਨੇ। ਸੋ ਸਾਨੂੰ ਖੁਸ਼ੀ ਹੁੰਦੀ ਹੈ ਉੱਥੇ ਜਾ ਕੇ। ਉਹ ਇਹ ਦੁਨੀਆ 'ਚ ਥੋੜ੍ਹਾ ਜਿਹਾ ਘੱਟ ਗਏ ਨੇ ਤੇ ਜੇ ਉਹ ਜਾਣਾ ਚਾਹਣ, ਮੈਂ ਨਹੀਂ ਕਹਿੰਦਾ ਕਿ ਤੁਸੀਂ ਚਲੇ ਜਾਓ, ਮੈਂ ਤਾਂ ਕਹਿੰਦਾ ਇੱਥੇ ਆਓ, ਇੱਥੇ ਹੀ ਰਹੋ, ਪਰ ਹਾਂ ਜੇ ਕੋਈ ਤੁਸੀਂ ਤਰੱਕੀ ਵਾਸਤੇ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਮੌਕੇ ਪ੍ਰੋਵਾਈਡ ਕਰਾ ਸਕਦੇ। ਇੱਥੋਂ ਇਹ ਸਿੱਧ ਹੁੰਦਾ ਕਿ ਮੈਂ ਪੰਜਾਬ ਦੀ ਤਰੱਕੀ ਚਾਹੁੰਦਾ ਦਿਲੋਂ, ਮੈਂ ਪੰਜਾਬ 'ਚ ਲੇਟੈਸਟ ਟੈਕਨੋਲੋਜੀ ਲੈ ਕੇ ਆਉਣਾ ਚਾਹੁੰਦਾ, ਮੈਂ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਆਪਣੇ ਘਰੇ ਹੀ ਕਾਮਯਾਬ ਹੁੰਦੇ ਦੇਖਣਾ ਚਾਹੁੰਦਾ। ਮੈਂ ਪੰਜਾਬ ਵਾਸਤੇ ਕੰਮ ਲੱਭਦਾ ਫਿਰਦਾ, ਮੈਨੂੰ ਜਿੱਥੇ ਮਰਜ਼ੀ ਜਾਣਾ ਪਵੇ ਮੈਂ ਜਾਊਂਗਾ। ਮੈਨੂੰ ਪੰਜਾਬ ਦਾ ਸੇਵਾਦਾਰ ਬਣਾਇਆ ਉਹਨਾਂ ਨੇ, ਮੈਨੂੰ ਰਿਪਰੈਜ਼ੈਂਟੇਟਿਵ ਬਣਾਇਆ ਪੰਜਾਬੀਆਂ ਨੇ, ਠੀਕ ਹੈ ਨਾ। ਤੇ ਜਿਹਦੀ ਜਿਹੋ ਜਿਹੀ ਨੀਤ ਹੁੰਦੀ ਹੈ ਉਹੋ ਜਿਹੇ ਕੰਮ ਕਰ ਲੈਂਦਾ ਉਹ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।